ਜਿਵੇਂ ਉਹਦੇ ਕੇਸ ਪੱਟੇ ਆ, ਦਾੜੀ ਵੱਢੀ ਆ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਉਹ ਚ ਵੀਰੇ ਦਾੜੀ ਪੱਟ ਰਹੇ, ਉਹਦੇ ਕੇਸ ਕੱਟ ਰਹੇ ਆ, ਪ੍ਰਸ਼ਾਸਨ ਭੰਗ ਕਰ ਰਹੇ ਆ, ਦਾਰੂ ਡੋਲ ਰਹੇ ਉਹਦੇ ਤੇ।
ਉਹਨਾਂ ਨੇ ਹੀ ਉਸ ਨੂੰ ਕੁੱਟਮਾਰ ਕੀਤੀ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਹਾਲਾਂਕਿ ਮਾਪੇ ਰੋਂਦੇ ਕਰਲਾਉਂਦੇ ਪਏ ਨੇ ਕਿਉਂਕਿ ਹਜੇ ਉਸ ਦੀ ਲਾਸ਼ ਵੀ ਉੱਥੇ ਸਾਊਦੀ ਅਰਬ ਦੇ ਵਿੱਚ ਹੀ ਆ। ਉਹਨਾਂ ਕਮਰੇ 'ਚ ਜਿਹੜੇ ਰਹਿੰਦੇ ਉਹਨਾਂ ਉਹਨਾਂ ਨੇ ਮਾਰਿਆ?
ਉਹਨਾਂ ਨੇ ਮਾਰਿਆ ਹੋਇਆ ਸੀ ਉਹ।
ਪੂਰਾ ਕੁੱਟ ਕਟਾਈਆ ਮਾਰ ਰਹੇ ਸੀ ਉਹਦੇ ਨਾਲ, ਬੰਨ ਕੇ ਉਹਨੂੰ ਕੁੱਟਿਆ ਗਿਆ ਵਾ।
ਤਾਂ ਦੱਸਣਾ ਨਹੀਂ ਯਾਰ, ਦਾੜੀ ਨੂੰ ਕਿਵੇਂ ਹੱਥ ਪਾਉਣ ਵਾਲੇ ਨੇ ਵਾਲ ਪੱਟੇ। ਦਿਖਾਉਣਾ ਦਿਖਾ ਜਾ ਕੇ।
ਹਜੇ ਵਿਆਹ ਵੀ ਨਹੀਂ ਹੋਇਆ ਸੀ, ਭੈਣਾਂ ਦੇ ਵਿਆਹ ਹੋਏ ਸੀਗੇ ਔਰ ਉਹਨਾਂ ਦੇ ਹਜੇ ਕਰਜ਼ੇ ਕੁਰਜ਼ੇ ਵਿਚਾਰਾ ਲਾਹੁੰਦਾ ਫਿਰਦਾ ਸੀ। ਬਸ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੁੰਦੀ ਆ ਤੇ ਉਸ ਤੋਂ ਬਾਅਦ ਇਹ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ। ਸਾਊਦੀ ਅਰਬ ਦੇ ਵਿੱਚ ਨੌਜਵਾਨ ਪੁੱਤ ਦਾ ਕਤਲ ਕਰ ਦਿੱਤਾ ਹੈ। ਉਸ ਦੇ ਨਾਲ ਰਹਿੰਦੇ ਕਮਰੇ 'ਚ ਦੋਸਤਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਹੀ ਉਸ ਨੂੰ ਕੁੱਟਮਾਰ ਕੀਤੀ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਹਾਲਾਂਕਿ ਮਾਪੇ ਰੋਂਦੇ ਕਰਲਾਉਂਦੇ ਪਏ ਨੇ ਕਿਉਂਕਿ ਹਜੇ ਉਸ ਦੀ ਲਾਸ਼ ਵੀ ਉੱਥੇ ਸਾਊਦੀ ਅਰਬ ਦੇ ਵਿੱਚ ਹੀ ਆ। ਇਹਨਾਂ ਨੂੰ ਪਤਾ ਲੱਗਿਆ ਇਹ ਨੌਜਵਾਨ ਪੁੱਤ ਆ, ਇਸ ਦੀ ਮੌਤ ਹੋਈ ਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਖਬਰ ਕਰਨਾ ਬਹੁਤ ਜ਼ਿਆਦਾ ਔਖਾ ਹੈ ਕਿਉਂਕਿ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਪਰ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਖਬਰ ਵੀਡੀਓ ਵੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਹੋ ਸਕਦਾ ਪਰਿਵਾਰ ਬੋਲ ਵੀ ਨਾ ਪਾਏ, ਲੇਕਿਨ ਸਾਡੀ ਕੋਸ਼ਿਸ਼ ਅ, ਜ਼ਰੂਰ ਹੈਗੀ ਆ ਕਿ ਪਰਿਵਾਰ ਦੇ ਕੋਲੋਂ ਜਾਣਕਾਰੀ ਲੈ ਕੇ ਸਰਕਾਰਾਂ ਤੱਕ, ਪੁਲਿਸ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈਏ ਕਿ ਮਾਪਿਆਂ ਨੂੰ ਉਹਨਾਂ ਦੇ ਪੁੱਤ ਦੀ ਬੋਡੀ ਦਾ ਮਿਲ ਜੇ। ਅੱਜ ਦੂਜਾ ਖਣੀ ਤੀਜਾ ਦੇਣਾ, ਬਾਕੀ ਪੂਰੀ ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਬਾਈ ਜੀ, ਅ, ਕੀ ਨਾਮ ਕੀ ਸੀ ਬੇਟੇ ਦਾ ਜੀ?
ਬੇਟੇ ਦਾ ਜਗਜੀਤ ਆ ਜੀ।
ਤੁਹਾਡਾ ਬੇਟਾ ਸੀ?
ਹਾਂਜੀ।
ਤੇ ਕੀ ਗੱਲ ਕੀ ਹੋਈ ਆ ਸਾਰੀ?
ਗੱਲ ਹੋਈ ਆ ਵੀ ਲੜਾਈ ਝਗੜਾ ਹੋਇਆ ਤੇ ਉਹਦੀ ਦਾੜੀ ਦੂੜੀ ਪੱਟਤੀ ਉਹਨਾਂ ਨੇ।
ਹੂੰ ਹੂੰ ਅੱਛਾ।
ਸਿੱਖੀ ਦੇ ਵਿੱਚ ਸੀਗਾ।
ਅੱਛਾ, ਅੰਮ੍ਰਿਤ ਛਕਿਆ ਸੀ?
ਨਹੀਂ ਨਹੀਂ, ਅੰਮ੍ਰਿਤ ਨਹੀਂ ਛਕਿਆ ਜੀ। ਉਹ ਖਾਂਦਾ ਪੀਂਦਾ ਕੁਛ ਨਹੀਂ ਸੀ ਉਹ।
ਹੂੰ ਹੂੰ
ਉਹ ਖਾਂਦੇ ਪੀਂਦੇ ਸੀ, ਉਹ ਦਾਰੂ ਦੂਰੂ ਪੀਂਦੇ ਸੀ ਤੇ ਇੱਕੇ ਕਮਰੇ 'ਚ ਰਹਿੰਦੇ ਸੀ।
ਅੱਛਾ।
ਇਹ ਨਫ਼ਰਤ ਮੰਨਦਾ ਸੀ ਤੇ ਇਹਨੂੰ ਕੁੱਟਿਆ ਮਾਰਿਆ ਉਹਨਾਂ ਨੇ, ਦਾੜੀ ਵੀ ਪੱਟੀ ਆ ਇਹਦੀ ਤੇ ਮੁੜ ਕੇ ਕੁੱਟ ਕੱਟ ਕੇ ਤੇ ਪਾ- ਇਹਦਾ ਉਹਨਾਂ ਨੇ ਕਤਲ ਕਰਤਾ।
ਹੂੰ ਹਾਂ ਹਾਂ। ਹੂੰ ਤੁਹਾਨੂੰ ਮਾਤਾ ਕ- ਫੋਨ ਆਇਆ ਕਦੋਂ?
ਪੁੱਤ ਮੈਨੂੰ ਤਾਂ ਤਾਂ ਪਹਿਲਾਂ ਤਾਂ ਅੱਠ ਵਜੇ ਦਾ ਲੱਗਾ ਫੋਨ, ਨੌ ਵਜੇ ਤਾਈਂ ਲੱਗਾ ਰਿਹਾ।
ਹੂੰ
ਮੇਰੇ ਨਾਲ ਗੱਲ ਹੁੰਦੀ ਰਹੀ, ਕਹਿੰਦੀ ਮੰਮੀ ਪਾਪਾ ਆ ਗਿਆ। ਮੈਂ ਕਿਹਾ ਨਹੀਂ। ਮੁੜ ਕੇ ਕਹਿੰਦਾ ਦੂਜਾ ਫੇਰ ਲਾਤਾ ਉਹਨੇ ਗਿਆਰਾਂ ਵਜੇ, ਮੈਨੂੰ ਆਂਹਦਾ ਪਾਪਾ ਆ ਗਿਆ। ਮੈਂ ਕਿਹਾ ਆਹੋ ਆ ਗਿਆ। ਗੱਲ ਕੀਤੀ ਮੈਂ ਨਾਲ ਗਿਆਰਾਂ ਵਜੇ ਤੱਕ, ਸਾਢੇ ਗਿਆਰਾਂ ਵਜੇ ਤੱਕ ਗੱਲ ਹੁੰਦੀ ਰਹੀ ਮੇਰੀ ਉਹਦੇ ਨਾਲ। ਤੇ ਮੈਨੂੰ ਆਂਹਦਾ ਚੰਗਾ ਮੰਮੀ ਮੈਂ ਪੈਣਾ ਤੇ ਤੂੰ ਰੋਟੀ ਖਾ ਲਈ। ਮੈਂ ਕਿਹਾ ਖਾ ਲਈ। ਬਸ ਇੰਨੀ ਗੱਲ ਕਹਿ ਕੇ ਬਸ ਕੱਟਤਾ ਫੋਨ। ਮੈਨੂੰ ਆਂਹਦਾ ਚੱਲ ਪੈ ਜਾਓ ਤੁਸੀਂ। ਤੇ ਮੁੜ ਕੇ ਚੱਲ ਮੁੜ ਕੇ ਫੋਨ ਕਿਤੇ ਬਾਰਾਂ ਵਜੇ ਲਾਉਂਦਾ ਰਿਹਾ, ਫੋਨ ਨਹੀਂ ਚੱਕਿਆ। ਪਾਸਿਓਂ ਵੀ ਲਾਉਂਦਾ ਰਿਹਾ, ਸਾਤੋਂ ਫੋਨ ਚੱਕਿਆ ਨਹੀਂ ਗਿਆ ਮੈਥੋਂ। ਮੈਂ ਸੌਂ ਗਈ, ਮੈਨੂੰ ਪਤਾ ਨਹੀਂ ਲੱਗਾ ਗਾ ਫੋਨ ਆਏ ਦਾ, ਪਤਾ ਨਹੀਂ ਲੱਗਾ।
ਹੂੰ ਹੂੰ ਸਵੇਰੇ ਪਤਾ ਲੱਗਾ ਫਿਰ?
ਤੜਕੇ ਕੁੜੀ ਨੇ ਵੇਖੀਆਂ ਮਿਸ ਕਾਲਾਂ ਪੱਚੀ ਆਈਆਂ ਮਿਸ ਕਾਲਾਂ, ਡਾਲਰਾਂ ਵਾਲਿਆਂ ਤੋਂ ਲਾਇਆ ਫੋਨ ਉਹਨੇ, ਪਤਾ ਨਹੀਂ ਕਿਵੇਂ ਬੀਤੀਆਂ ਉਹਦੇ ਨਾਲ।
ਹੂੰ ਹੂੰ
ਮੇਰੇ ਪੁੱਤ ਦਾ ਮੈਨੂੰ
ਹੂੰ ਉਹਨਾਂ ਕਮਰੇ 'ਚ ਜਿਹੜੇ ਰਹਿੰਦੇ ਉਹਨਾਂ ਉਹਨਾਂ ਨੇ ਹੀ ਮਾਰਿਆ?
ਸਾਥ ਚਾਹੀਦਾ। ਉਹਨਾਂ ਨੇ ਮਾਰਿਆ ਹੋਇਆ ਸੀ। ਉਹ ਲੜੇ ਉਹਦੇ ਨਾਲ, ਹੱਥੋਂ ਪਾਈ ਹੋਇਆ। ਇੱਕ ਲਾਈਟ ਪਿੱਛੇ ਲੜੇ, ਉਹਨੇ ਰੋਟੀ ਖਾਣੀ ਸੀਗੀ ਤੇ ਉਹਨੇ ਲਾਈਟ ਜਗਾਈ ਤੇ ਉਹਨੇ ਲਾਈਟ ਫੇਰ ਬੁਝਾਤੀ ਭਾਈਆਂ ਨੇ, ਤੇ ਮੁੜ ਕੇ ਫੇਰ ਲਾਈਟ ਜਗਾਈ ਤੇ ਉਹਨੇ ਜੁੰਡੇ ਪੱਟੇ ਨਾਲ ਦਾੜੀ ਪੱਟੀ ਉਹਦੀ।
ਹੂੰ
ਉਹਨੇ ਸਾਰਾ ਆਵੇ ਉਹਦਾ ਜੂੜਾ ਜਾੜਾ ਰੱਖਿਆ ਸੀਗਾ।
ਹੂੰ ਕੋਈ ਵੀਡੀਓ ਵਗੈਰਾ ਉਹਨੇ ਪ- ਕਹਿੰਦੇ ਭੇਜੀ ਆ? ਕੁਛ ਕੁਛ ਨਹੀਂ
ਕੁਛ ਨਹੀਂ ਭੇਜਿਆ, ਅੱਜ ਹੁਣ ਆਵੇ ਭੇਜੀ ਹੁਣ ਕੱਲੇ ਦੇ ਗਾਉਣੇ ਤੈਨੂੰ
ਹੈਗੀ ਵੀਡੀਓ ਕੋਈ?
ਹਾਂ ਵੀਰੇ, ਹੈਗੀ
ਆਵੇ ਸਾਰਾ ਕੁਛ ਹੀ।
ਉਹਦੇ 'ਚ ਕੀ ਆ ਵੀਡੀਓ 'ਚ?
ਵੀਡੀਓ ਉਹਨਾਂ ਦੀ। ਉਹ ਚ ਵੀਰੇ ਦਾੜੀ ਪੱਟ ਰਹੇ ਉਹਦੇ, ਕੇਸ ਕੱਟ ਰਹੇ ਆ, ਪ੍ਰਸ਼ਾਸਨ ਭੰਗ ਕਰ ਰਹੇ ਆ, ਦਾਰੂ ਡੋਲ ਰਹੇ ਉਹਦੇ ਤੇ।
ਉਹ ਵੇ ਦਾੜ ਵਾਲ ਪੱਟ ਵਾਲ ਉਹਦੇ ਹੱਥ ਕੇਸ ਹੱਥ
ਅੱਛਾ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ?
ਹਾਂ, ਉਹ ਗੁਰਦਾਸਪੁਰ ਦੇ, ਇੱਕ ਗਾਲੜੀਆਂ ਵਾਲੇ ਦਾ ਹੀ, ਇੱਕ ਬਾਬਾ ਡੇਰਾ ਨਾਨਕ ਦੇ ਕੋਲ ਪਿੰਡ ਉਹਦਾ।
ਅੱਛਾ, ਵੀ ਮੁੰਡੇ ਨੇ ਬ- ਤੁਹਾਡੇ ਨੇ ਅ, ਤੁਹਾਡੇ ਭਰਾ ਨੇ ਵਿਰੋਧ ਨਹੀਂ ਕੀਤਾ ਕੋਈ ਮਾੜਾ ਮੋਟਾ ਉਹਨਾਂ ਦਾ?
ਵਿਰੋਧ ਵੀਰੇ ਕੀਤਾ ਪੂਰਾ ਬਈ ਕੀਤਾ ਕਿ ਬੋਲਦੇ ਸੀ, ਕੱਲਾ ਸੀਗਾ ਉਹ, ਚਾਰ ਪੰਜ ਜਣੇ ਸੀਗੇ, ਦੋ ਤਾਂ ਪੂਰੇ ਬਹਿਸ ਰਹੇ ਸੀ ਨਾ ਉਹਦੇ ਨਾਲ, ਪੂਰਾ ਕੁੱਟ ਕਟਾਈਆ ਮਾਰ ਰਹੇ ਸੀ ਉਹਦੇ ਨਾਲ,
ਬੋਲਦੇ ਗੱਲਾਂ ਕੀ ਕਰਦੇ ਆ।
ਹੂੰ
ਬੰਨ ਕੇ ਉਹਨੂੰ ਕੁੱਟਿਆ ਗਿਆ ਵਾ।
ਹੂੰ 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 ਭੈਣੇ, ਅ, ਤੁਹਾਡੇ ਤੁਹਾਨੂੰ ਕੁਝ ਵੀਡੀਓ ਵਗੈਰਾ ਜਾਂ ਕੁਝ ਮੈਸੇਜ ਕੁਝ ਭੇਜਿਆ ਉਹਨਾਂ ਨੇ ਉਹਨੇ ਕੁਝ?
ਫੋਨ ਲਾਇਆ ਮੈਨੂੰ ਵੀ ਰਾਤ ਨੂੰ, ਮੈਂ ਇਹਦੇ ਨਾਲ ਤਾਂ ਪਹਿਲਾਂ ਗੱਲ ਕਰ ਲਈ, ਸਾਢੇ ਅੱਠ ਛੱਤੀ ਤੇ ਗੱਲ ਹੋਈ ਉਹਨਾਂ ਨਾਲ ਮੇਰੀ, ਤੇ ਮੈਂ ਕੱਟਤਾ।
ਹਾਂਜੀ।
ਮੈਂ ਕਿਹਾ ਮੈਂ ਬੱਚਿਆਂ ਨੂੰ ਰੋਟੀ ਦੇਣੀ, ਕਿਉਂਕਿ ਮੇਰਾ ਹਸਬੈਂਡ ਹੈ ਨਹੀਂਗਾ, ਕਿਉਂਕਿ ਮੇਰਾ ਸਰਕਲ ਹੀ ਸਾਰਾ ਮੇਰੇ ਵੀਰ ਦੇ ਸਿਰ ਤੇ ਚੱਲ ਰਿਹਾ ਵਾ।
ਹੂੰ
ਤੇ ਉਹਨਾਂ ਨੇ ਫੋਨ ਕੱਟਤਾ, ਮੈਂ ਕਿਹਾ ਮੈਂ ਬੱਚਿਆਂ ਨੂੰ ਰੋਟੀ ਬਣਾ ਦਾਂ। ਮੁੜ ਕੇ ਇਹਨਾਂ ਨੂੰ ਫੋਨ ਲਾਈ ਗਏ ਆ ਤੇ ਮੈਨੂੰ ਦੱਸਿਆ ਨਹੀਂ ਲੜਾਈ ਹੋਈ ਆ। ਮੈਂ ਪੁੱਛਦੀ ਵੀ ਰਹੀ ਵੀ ਕੀ ਹੋ ਗਿਆ ਵਾ, ਵਿਚਲੀ ਗੱਲ ਨਹੀਂ ਦੱਸ ਰਿਹਾ ਸੀਗਾ।
ਹੂੰ ਹੂੰ
ਤੇ ਮੈਂ ਕਿਹਾ ਵੀ ਦੱਸ, ਤੇ ਮੈਨੂੰ ਦੱਸਿਆ ਨਹੀਂ ਜਦੋਂ। ਤੇ ਹੁਣ ਵੀਡੀਓ ਆ ਰਹੀ ਆ ਵੀ ਉਹਦੀ ਕੇਸ ਪੱਟੇ ਗਏ ਆ, ਦਾੜੀ ਪੱਟੀ ਗਈ ਆ, ਉਹਦੀ ਸਿੱਖੀ ਭੰਗ ਕੀਤੀ ਗਈ ਆ।
ਹੂੰ ਹੂੰ
ਸਾਨੂੰ ਇਨਸਾਫ ਚਾਹੀਦਾ। ਉਸ ਦਰਿੰਦਿਆਂ ਨੂੰ ਚਾਹੇ ਤਾਂ ਸਾਡੇ ਸਾਹਮਣੇ ਲਿਆ ਦੇਣ ਤੇ ਚਾਹੇ ਉਹਨਾਂ ਨੂੰ ਉਧਰ ਹੀ ਜੇਲ੍ਹਾਂ 'ਚ ਰੋਲਣ ਫਿਰ ਉਹ ਵੀ, ਚਾਹੇ ਉਹਨਾਂ ਦੇ ਘਰਾਂ ਘਰਾਂ ਵਾਲੀਆਂ ਵੀ ਰੁਲਦੀਆਂ ਫਿਰਨ, ਜਿਵੇਂ ਅਸੀਂ ਭੈਣਾਂ ਰੋਂਦੀਆਂ ਉਵੇਂ ਹੀ ਉਹ ਰੋਣ, ਉਹ ਵੀ ਰੋਲਣ।
ਕਿੰਨ ਕਿੰਨਾ ਕਿੰਨਾ ਟਾਈਮ ਹੋ ਗਿਆ ਸੀਗਾ ਇਹਨਾਂ ਨੂੰ ਸਾਊਦੀ ਅਰਬ ਗਿਆ ਨੂੰ?
ਵੀਰ ਇਹਨਾਂ ਨੂੰ ਤਿੰਨ ਸਾਲ ਹੋਣ ਵਾਲੀ ਆ ਪੂਰੇ।
ਆ ਘਰ ਘੁਰ ਉਹਨੇ ਹੀ ਬਣਾਇਆ ਸੀ ਆਪ ਹੀ?
ਹਾਂਜੀ, ਹੁਣ ਬਣਾਇਆ। ਪਹਿਲਾਂ ਸਾਡੇ ਵਿਆਹਾਂ ਦੇ ਕਰਜ਼ੇ ਲਾਹੁੰਦੇ ਸੀਗੇ।
ਹੂੰ
ਮੇਰੇ ਬੱਚ ਚਾਰ ਸਾਲ ਹੋ ਗਏ ਮੇਰੇ ਡੈਥ ਹੋਈ ਨੂੰ ਪਤੀ ਦੀ, ਫਿਰ ਉਹਨਾਂ ਨੇ ਖਰਚੇ ਸਾਡੇ ਸਾਰੇ ਉਠਾਉਂਦੇ ਆ, ਕਿਉਂਕਿ ਮੈਂ ਤਾਂ ਕੰਮ ਨਹੀਂ ਕਰਦੀ ਹਾਂ।
ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਨਹੀਂ, ਮੈਂ ਪੇਕ ਆਪਦੇ ਸਹੁਰੇ ਘਰ ਰਹਿੰਦੀ, ਪਰ ਖਰਚਾ ਇਹੀ ਦਿੰਦੇ ਮੈਨੂੰ।
ਅੱਛਾ।
ਹਾਂ।
ਤੇ ਹੁਣ ਹੁਣ ਇਹ ਉੱਥੇ ਪੁਲਿਸ ਨੂੰ ਲਾਸ਼ ਮਿਲ ਗਈ ਆ ਇਹਨਾਂ ਦੀ, ਕੁਝ ਕਲੀਅਰ ਹੋਇਆ ਉੱਥੇ ਵੀ ਇਹਨਾਂ ਦੀ ਮੌਤ ਹੋ ਚੁੱਕੀ ਆ?
ਹਾਂਜੀ, ਹੋ ਗਈ ਆ, ਮੌਤ ਹੋ ਗਈ ਆ, ਲਾਸ਼ ਵੀ ਮਿਲ ਗਈ ਆ। ਹੁਣ ਕਹਿੰਦੇ ਤੇ ਵੀ ਅਸੀਂ ਕਾਨ ਕਾਨੂੰਨੀ ਕਾਰਵਾਈ ਕਰਾਂਗੇ, ਫੇਰ ਅਸੀਂ ਵੀ ਦੱਸਾਂਗੇ ਤੁਹਾਨੂੰ ਕੁਛ।
ਹੂੰ
ਹੁਣ ਸਾਨੂੰ ਸਾਡੇ ਵੀਰੇ ਦੀ ਇੱਧਰ ਲਾਸ਼ ਚਾਹੀਦੀ ਤੇ ਵੀਰ ਅੰਮ੍ਰਿਤਪਾਲ ਵੀਰ ਨੂੰ ਕਵੇ ਸਾਨੂੰ ਇਨਸਾਫ ਦਿਵਾਵੇ ਭੈਣਾਂ ਨੂੰ।
ਅੰਮ੍ਰਿਤਪਾਲ ਮਹਿਰੋਂ,
ਹਾਂਜੀ, ਮਹਿਰੋਂ, ਅੰਮ੍ਰਿਤਪਾਲ ਮਹਿਰੋਂ ਵੀਰ। ਬਸ ਸਾਡੀ ਗੱਲ ਨਹੀਂ ਹੋਈ, ਉਹਦੀ
ਗੱਲ ਹੋਈ ਤੁਹਾਡੀ?
ਉਹਦੀ ਹੋਈ ਸੀ।
ਹੋਈ ਆ। ਉਹਨੂੰ ਕਵੇ ਸਾਨੂੰ ਇਨਸਾਫ ਦਿਵਾਵੇ ਭੈਣਾਂ ਨੂੰ, ਭੈਣਾਂ ਦੇ ਨਾਲ ਖੜ ਜਾਂਦਾ, ਭਰਾ ਬਣ ਕੇ ਸਾਡਾ ਆ ਜਾਵੇ ਤੇ ਸਾਡਾ ਭਰਾ ਵਾ ਸਾਡੇ ਨੇ ਕਿਸੇ ਤੇ ਵੀ ਸਾਡਾ ਵੀਰ ਬਣ ਕੇ ਆ ਜਾਵੇ, ਸਾਡੀ ਹੈਲਪ ਕਰੇ।
ਭਰਾ ਹੀ ਆ ਸਮਝ ਲਾ, ਜਦੋਂ ਜਾਂਦਾ ਕਿਸੇ ਦੀ ਹੈਲਪ ਕਰਨ।
ਜਿਵੇਂ ਉਹਦੇ ਕੇਸ ਪੱਟੇ ਆ, ਦਾੜੀ ਪੱਟੀ ਆ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਦਾੜੀ ਬੱਟੀ ਆ, ਸਾਨੂੰ ਇਨਸਾਫ ਚਾਹੀਦਾ ਵਾ, ਦਰਿੰਦਿਆਂ ਨੂੰ ਮਾਰਨਾ ਚਾਹੀਦਾ।
ਉਸੇ ਦੀ ਪੱਗ ਨਾਲ ਬੰਨ ਕੇ ਤੇ ਉਸ ਬਣ ਕੇ ਕਹਿੰਦੇ ਉਹਨੇ ਫਾਹਾ ਲੈ ਲਿਆ ਵਾ।
ਉਹਨਾਂ ਨੇ ਮਾਰਿਆ ਪੱਗ ਉਸੇ ਦੇ ਨਾਲ।
ਮਾਰ ਕੇ ਉਹਨਾਂ ਨੇ ਤੇ ਕਹਿੰਦੇ ਵਾਲ ਸੱਟ ਗਏ।
ਬੜਾ ਅ, ਔਖਾ ਹੈ ਕਿਉਂਕਿ ਚਾਰ ਅ, ਭੈਣਾਂ ਦੱਸਦੇ ਨੇ, ਤਿੰਨ ਭੈਣਾਂ ਤਾਂ ਆ ਖੜੀਆਂ ਨੇ, ਇੱਕ ਭੈਣ ਇੱਥੇ ਬੇਹੋਸ਼ ਪਈ ਆ ਕਿਸੇ ਦੇ ਘਰੇ, ਉਹਨੂੰ ਦਵਾਈਆਂ ਦਵਾਈਆਂ ਦਵਾ ਰਹੇ ਨੇ, ਉਹ ਸਦਮੇ ਚੋਂ ਬਾਹਰ ਨਹੀਂ ਆ ਰਹੀ। ਇਹ ਭਰਾ ਏ, ਇਹ ਪਿਤਾ ਹੈ, ਤੁਸੀਂ ਆਪ ਨਜ਼ਰ ਮਾਰ ਲਓ, ਸਿੰਪਲ ਸਾਦਾ ਪਰਿਵਾਰ ਆ। ਇਹਨਾਂ ਦਾ ਪੁਰਾਣਾ ਮਕਾਨ ਵੇਖ ਲਓ, ਇਧਰਲੇ ਪਾਸੇ ਇਹੀ ਪੁਰਾਣਾ ਮਕਾਨ ਹੈ ਜੀ, ਆਹ ਪੁਰਾਣਾ ਮਕਾਨ ਆ। ਹੁਣ ਤਿੰਨ ਸਾਲਾਂ ਬਾਅਦ ਆ ਮਾੜਾ ਮੋਟਾ ਵਿਚਾਰੇ ਨੇ ਇੱਧਰ ਪੈਸੇ ਭੇਜ ਕੇ ਬਣਾਇਆ ਸੀ, ਪਰ ਇੱਕੋ ਗੱਲ ਹੀ ਆ ਵੀ ਇਹ ਮੁੰਡਾ ਅ, ਕੇਸ ਕੇਸਾਧਾਰੀ ਸੀਗਾ ਔਰ ਉਹ ਮੁੰਡੇ ਖਾਣ ਪੀਣ ਵਾਲੇ ਦੱਸਦੇ ਸੀਗੇ ਔਰ ਇਹ ਇਸ ਚੀਜ਼ ਤੋਂ ਮਾੜੀ ਮੋਟੀ ਨਫ਼ਰਤ ਕਰਦਾ ਸੀ। ਕਹਿੰਦੇ ਵੀ ਜਦੋਂ ਦਾਰੂ ਵਗੈਰਾ ਵੀ ਪੀਂਦੇ ਸੀ, ਬਸ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੁੰਦੀ ਆ ਤੇ ਉਸ ਤੋਂ ਬਾਅਦ ਇਹ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ। ਕਿਸੇ ਉਧਰਲੇ ਉਧਰ ਕਿਸੇ ਸਰਕਾਰ ਨਾਲ ਗੱਲ ਹੋਈ ਆ? ਸਾਊਦੀ ਅਰਬ ਵਿੱਚ ਤੁਹਾਨੂੰ ਕੋਈ ਅ, ਸਰਕਾਰੀ ਤੌਰ ਤੇ ਫੋਨ ਆਇਆ ਇਹਨਾਂ ਬਾਰੇ?
ਨਹੀਂ ਸਰ, ਕੋਈ ਨਹੀਂ ਆਇਆ।
ਫਿਰ ਹੁਣ ਮੰਗ ਕੀ ਆ, ਲਾ ਕਿਵੇਂ ਡੈੱਡ ਬੋਡੀ ਇਹਨਾਂ ਦੀ ਮੰਗਵਾਈ ਜਾ ਸਕਦੀ ਹੈ?
ਵੀਰੇ, ਸਾਨੂੰ ਡੈਡ ਬੋਡੀ ਵੀਰ ਦੀ ਭੇਜ ਦੇਣ ਸਾਡੇ ਦੀ ਤੇ ਬਸ ਉਹਨਾਂ ਨੂੰ ਕੁਛ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਜ਼ਾ ਮਿਲੇ ਉਹਨਾਂ ਨੂੰ
ਹੂੰ ਹੂੰ
ਸਜ਼ਾ ਮਿਲੇ, ਸਾਡੇ ਸਾਹਮਣੇ ਮਿਲੇ ਵੀਰੇ ਸਜ਼ਾ, ਜਿਵੇਂ ਮੇਰੇ ਭਰਾ ਨੂੰ ਮਾਰਿਆ, ਤੜਪ ਤੜਪ ਕੇ ਮਾਰਿਆ ਮੇਰੇ ਭਰਾ ਨੂੰ।
ਬਸ। ਹਾਂ, ਜਿਵੇਂ ਅਸੀਂ ਰੋਲਦੀਆਂ ਨਾ, ਅਸੀਂ ਰੋਨੀਆਂ ਆਪਦੇ ਭਰਾ ਨੂੰ, ਉਵੇਂ ਹੀ ਉਹਦੇ ਉੱਤੇ ਸ਼ਰਾਬ ਵੀ ਡੋਲ ਰਹੇ ਸੀ।
ਜਾਂ ਤਾਂ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਨਾ ਸਾਡੇ ਸਾਹਮਣੇ ਉਹਨਾਂ ਨੂੰ ਮਾਰਨਾ ਚਾਹੀਦਾ ਵਾ। ਹਾਏ।
ਬਿਲਕੁਲ, ਤਾਂ ਅ, ਕੋਸ਼ਿਸ਼ ਇਹੀ ਰਹੇਗੀ। ਇਹ ਪਿ- ਪਿੰਡ ਦਾ ਪੂਰਾ ਕੀ ਨਾਮ ਹੈਗਾ?
ਪਿੰਡ ਵਾੜਾ ਚੈਨ ਸਿੰਘ ਵਾਲਾ ਉਰਫ ਰਾਮਗੜ੍ਹ ਆ ਜੀ।
ਰਾਮਗੜ੍ਹ ਵਾੜਾ।
ਪਹਿਲਾ ਵਾੜਾ ਚੈਨ ਸਿੰਘ ਵਾਲਾ ਉਰਫ ਰਾਮਗੜ੍ਹ।
ਹਾਂ, ਓਕੇ। ਇਹ ਕਿੱਥੇ ਜੀਰੇ ਚ ਪੈਂਦਾ?
ਹਾਂਜੀ, ਜੀਰੇ 'ਚ ਪੈਂਦਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ ਇਹਨੂੰ।
ਹੂੰ ਤੁਹਾਡਾ ਨੰਬਰ ਕੋਈ ਹੈ ਹੈਲਪ ਤੁਹਾਡਾ ਆਪਦਾ ਜਿਹੜਾ ਬੋਲਦੇ ਹੋ ਤੁਸੀਂ, ਜੇ ਕੋਈ ਮਦਦ ਕਰਨ ਲਈ ਇੱਥੋਂ ਦਾ ਹੈ ਤੁਹਾਡੇ ਕੋਲੇ ਜਿੱਥੇ ਕੋਈ ਨੰਬਰ? ਕਿਹੜਾ ਨੰਬਰ ਆ?
ਪਚਾਨਵੇਂ ਉਨੱਤੀ ਜ਼ੀਰੋ ਚੁਤਾਲੀ ਉਣੱਤਰ, ਨੌ ਸੌ ਉਨੱਤੀ ਜ਼ੀਰੋ ਚੁਤਾਲੀ ਉਣੱਤਰ।
ਪਚਾਨਵੇਂ। ਹੂੰ ਤਾਂ ਬਿਲਕੁਲ ਇਹ ਜੀਰੇ ਦਾ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹਾ ਹੈ। ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਲੜਕੇ ਦੀ ਅ, ਜਿਹੜੀ ਡੈੱਡ ਬੋਡੀ ਆ ਉਹ ਮੰਗਾਈ ਜਾਵੇ ਇੱਥੇ, ਕਿਉਂਕਿ ਪਰਿਵਾਰ ਨੂੰ ਹਜੇ ਤੱਕ ਪਤਾ ਜ਼ਰੂਰ ਲੱਗਿਆ ਹੈ। ਇਹ ਇਹ ਦੋਸਤ ਤੋਂ ਕਿਸੇ ਤੋਂ ਪਤਾ ਲੱਗਿਆ ਤੁਸੀਂ ਕਹਿ ਰਹੇ ਸੀਗੇ ਹੈ?
ਹਾਂਜੀ ਹਾਂਜੀ।
ਉਹ ਉਹ ਦੋਸਤ ਇਹਨਾਂ ਦਾ ਕਮਰੇ 'ਚ ਉਸ 'ਚ ਨਹੀਂ ਰਹਿੰਦਾ ਸੀ, ਪਾਸੇ ਸੀ?
ਪਾਸੇ ਸੀ, ਹਾਂਜੀ।
ਉਹ ਉਹਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਦੀ ਮੌਤ ਹੋ ਗਈ?
ਉਹਨੂੰ ਕਿਸੇ ਮੁੰਡੇ ਨੇ ਫੋਨ ਲਾਇਆ ਵਾ ਕੰਮ ਤੋਂ।
ਅੱਛਾ, ਫਿਰ ਉਹਨੇ ਤੁਹਾਨੂੰ ਦੱਸਿਆ?
ਹਾਂਜੀ, ਮੇਰੇ ਹਸਬੈਂਡ ਉੱਥੇ ਆ ਬਾਹਰ।
ਉਹ ਉੱਥੇ ਹੀ ਲੱਗ ਗਈ?
ਨਹੀਂ, ਉਹ ਹੋਰ ਆ, ਉਹ ਕੰਟਰੀ 'ਚ। ਉਹ ਉਹ ਕੁਵੈਤ 'ਚ, ਉਹ ਸਾਊਦੀ ਅਰਬ ਆ, ਮੇਰਾ ਭਰਾ ਸੀ।
ਅੱਛਾ। ਅੱਛਾ, ਫਿਰ ਉਹਨੇ ਅਹ, ਜਿਹੜਾ ਇਹਨਾਂ ਦਾ ਦੋਸਤ ਆ, ਉਹਨੇ ਜਦੋਂ ਦੱਸਿਆ, ਉਹਨੇ ਤੁਹਾਨੂੰ ਅਹ, ਦੱਸਿਆ ਵੀ ਉੱਥੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ, ਫੜਿਆ ਨਹੀਂ ਫੜਿਆਗਾ?
ਕਿੰਨਾਂ ਨੂੰ?
ਉਹਨੂੰ, ਉਹਨਾਂ ਨੂੰ ਜਿਨ੍ਹਾਂ ਨੇ ਕੰਮ ਕੀ ਅਹ, ਮਤਲਬ ਮਾਰਿਆ ਜਿਨ੍ਹਾਂ ਨੇ।
ਕਹਿੰਦੇ ਕਹਿੰਦੇ ਆ ਕਹਿੰਦੇ ਆ ਹਾਂਜੀ।
ਹੈ ਕਿਵੇਂ?
ਉਹਨਾਂ ਦੀ ਕੰਪਨੀ ਸਹਿ ਉਹਨਾਂ ਦੇ ਕੈਂਪ ਜਿਹੜੀ ਕੰਪਨੀ ਉਹ ਸਹਿਮਤ ਆ ਉਹਨਾਂ ਦੇ ਨਾਲ। ਉਹ ਕਹਿੰਦੇ ਵੀ ਸਾਡੇ ਬੰਦਿਆਂ ਨੇ ਕੁਛ ਨਹੀਂ ਕੀਤਾਗਾ, ਸਾਡੇ ਬੰਦਿਆਂ ਦਾ ਕੋਈ ਰੌਲਾ ਨਹੀਂਗਾ, ਇਹ ਬੱਚੇ ਨੇ ਆਪ ਆਤਮ ਹੱਤਿਆ ਆਪ ਕੀਤੀ ਆ।
ਜਿੱਥੇ ਕੰਮ ਕਰਦੇ ਸੀ। ਹਾਂ।
ਤੇ ਜਿਹੜੀ ਉਹਦੀ ਸਾਡੇ ਉਹਦੇ ਕੋਲੇ ਸਾਡੇ ਕੋਲ ਅਸੀਂ ਉਹ ਤੋਂ ਪ੍ਰੂਫ ਮੰਗਾਏ ਆ, ਉਹਨੇ ਵੀਡੀਓ ਪਾਈ, ਉਹਦੇ ਵਾਲ ਕੱਟੇ ਆ, ਦਾੜੀ ਪੱਟੀ ਆ, ਵਾਲ ਉਹਦੇ ਸਿਰ ਦੇ ਪੱਟੇ ਆ, ਕੱਪੜੇ ਪਾੜੇ ਆ, ਕੁੱਟੀ ਜਾ ਰਿਹਾ। ਉਹ ਉਹਨੇ ਅੰਮ੍ਰਿਤਪਾਲ ਨੂੰ ਵੀ ਫੋਨ ਲਾਇਆ ਵਾ ਕਿ ਵੀਰੇ ਮੇਰੀ ਹੈਲਪ ਕਰ।
ਹੂੰ
ਉਹ ਕਹਿੰਦਾ ਵੀ ਬੇਟਾ ਜੇ ਤੇਰਾ ਕੋਈ ਇੱਧਰ ਸਰਕਾਰ ਮਦਦ ਕਰਦੀ ਆ ਤੇ ਠੀਕ ਆ, ਜੇ ਨਹੀਂ ਕਰਦੀ ਤਾਂ ਤੂੰ ਇੱਧਰ ਆ ਜਾ, ਇੱਧਰ ਆ ਕੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਫਿਰ ਉਦੋਂ ਬਾਅਦ ਉਹਨੇ ਉੱਥੇ ਕਿਸੇ ਅਫਸਰ ਨੂੰ ਵੀ ਫੋਨ ਲਾਇਆ। ਸ਼ੁੱਕਰਵਾਰ ਦੀ ਲੜਾਈ ਹੁੰਦੀ ਉਹਨਾਂ ਦੀ, ਤੇ ਐਤਵਾਰ ਨੂੰ ਜਾ ਕੇ ਰਾਤ ਨੂੰ ਉਹਦੇ ਨਾਲ ਫੇਰ ਜ਼ਿਆਦਾ ਹੱਥੋਂ ਪਾਈ ਹੋ ਕੇ ਰੋਟੀ ਪਿੱਛੇ ਲੜ ਕੇ ਲਾਈਟ ਜਗਾਉਣ ਪਿੱਛੇ ਉਹ ਮੁੰਡੇ ਨੂੰ ਉਹਨਾਂ ਨੇ ਘਰੋਂ ਭਜਾ ਕੇ ਕੁੱਟ ਕੇ ਬਾਹਰ ਬਾਹਰ ਜਾ ਕੇ ਮਾਰਿਆ ਵਾ।
ਵੀਡੀਓ ਹੈਗੀ ਤੁਹਾਡੇ ਕੋਲ ਜਿਹੜੀ ਉੱਥੋਂ ਦੀ ਵੀਡੀਓ?
ਹਾਂਜੀ, ਵੀਡੀਓ ਹੈਗੀ ਆ, ਵਾਲ ਵੀ ਹੈ, ਵੀਡੀਓ ਲਵੋ, ਵੀਡੀਓ ਵੀ ਹੈਗੀ ਆ।
ਮਾੜੀ ਜੀ ਕੱਢੋ, ਮਾੜੀ ਜੀ ਦਿਖਾਓ, ਵੀਡੀਓ ਦਿਖਾਓ ਕਿੱਥੇ ਹੈਗੀ। ਮੁੰਡੇ ਦਾ ਨਾਮ ਕੀ ਹੈ ਇਹਦਾ ਪੱਕਾ?
ਜਗਜੀਤ ਸਿੰਘ ਆ ਇਹਦਾ ਨਾਂ।
ਜਗਜੀਤ ਸਿੰਘ। ਇਹ ਜਗਜੀਤ ਸਿੰਘ ਇਸ ਲੜਕੇ ਦਾ ਨਾਮ ਹੈ, ਉਮਰ ਛੱਬੀ ਸਤਾਈ ਸਾਲ ਆ, ਔਰ ਕਿਸ ਤਰੀਕੇ ਨਾਲ ਅ, ਕੋਹ ਕੋਹ ਕੇ ਮਾਰਿਆ ਗਿਆ, ਦਾੜੀ ਵੀ ਕਹਿੰਦੇ ਪੁੱਟੀ ਗਈ, ਵਾਲ ਵੀ ਪੁੱਟੇ ਗਏ। ਔਰ ਸਭ ਤੋਂ ਵੱਧ ਅ, ਇਸ ਨੂੰ ਆਪਣੇ ਕੇਸਾਂ ਨਾਲ ਪਿਆਰ ਸੀਗਾ, ਕਿਉਂਕਿ ਅ, ਗੁਰਸਿੱਖ ਮੁੰਡਾ ਸੀਗਾ, ਸਿੱਖੀ ਨਾਲ ਪਿਆਰ ਕਰਦਾ ਸੀਗਾ ਇਹ।
ਪਿਆਰ ਸਿੱਖੀ ਨਾਲ ਬਹੁਤ ਪਿਆਰ ਕਰਦਾ ਸੀ, ਝੂਠ ਨੂੰ ਬਹੁਤ ਨਫ਼ਰਤ ਕਰਦਾ ਸੀਗਾ।
ਹੂੰ
ਉਹ ਕਹਿੰਦਾ ਸੀਗਾ ਕਿ ਮੈਂ ਸਿੱਖ ਧਰਮ ਦਾ ਬੰਦਾ ਵਾਂ, ਕਿ ਉਹ ਜਿਹੜੇ ਬੰਦੇ ਆ ਉਹ ਈਸਾਈਆਂ ਦੇ ਬੱਚੇ ਸੀਗੇ। ਉਹਨਾਂ ਨੇ ਇੰਨੀ ਕੁ ਬੇਅਦਬੀ ਕੀਤੀ ਉਹਦੀ ਕਿ ਬਹੁਤ ਜ਼ਿਆਦਾ ਕਿ ਉਹ ਵੇਖੀ ਨਹੀਂ ਜਾ ਰਹੀ। ਆ ਸਾਡਾ ਪਿੰਡ ਸਾਰਾ ਚੀਕ ਚੀਕ ਕੇ ਰੋਂਦਾ ਵਾ ਕੱਲ੍ਹ ਦਾ ਜਦੋਂ ਇਹ ਗੱਲ ਸੁਣੀ ਆ। ਸੈ ਬੱਚੇ ਵੀ ਛੋਟੇ ਰੋ ਰਹੇ ਆ ਕਿ ਇਹ ਕੀ ਬਣਿਆ। ਉਹ ਮੁੰਡਾ ਸਾਡੇ ਪਿੰਡ 'ਚ ਵੀ ਕਦੇ ਉੱਚੀ ਆਵਾਜ਼ ਨਹੀਂ ਬੋਲਿਆ ਸੀ, ਤੇ ਉਹਨੇ ਬਾਹਰ ਜਾ ਕੇ ਤਾਂ ਬੋਲਣਾ ਹੀ ਕੀ ਸੀਗਾ ਵੀ।
ਹੂੰ ਬਿਲਕੁਲ
ਹਾਂ, ਇੰਨਾ ਵਧੀਆ ਮੁੰਡਾ ਸੀਗਾ ਉਹ। ਇਹ ਚੀਜ਼ ਆ ਕਿ ਅਸੀਂ ਕਹਿੰਦੇ ਆ ਵੀ ਇਹ ਗਰੀਬ ਘਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹਨਾਂ ਭੈਣਾਂ ਨੂੰ ਭਰਾ ਨਹੀਂ ਮਿਲਣਾਗਾ, ਉਹਨਾਂ ਨੂੰ ਤਾਂ ਜੇ ਸਜ਼ਾ ਵੀ ਮਿਲ ਜੂਗੀ ਬਾਹਰ ਆ ਜਾਣਗੇ, ਤੇ ਪਰ ਇਹ ਚੀਜ਼ ਹੋਣੀ ਚਾਹੀਦੀ ਕਿ ਉਹਨਾਂ ਨਾਲ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।
ਬਿਲਕੁਲ। ਕਿੱਥੇ ਵੀਡੀਓ ਹੈਗੀ ਬਾਈ? ਇਹ ਇਹ ਵੀਡੀਓ ਦੇ ਵਿੱਚ ਆਹ ਦੋਸਤ ਨੇ ਉਹਦੇ, ਆਹੀ ਦੋਸਤ ਨੇ।
ਨਹੀਂ ਯਾਰ, ਮੈਂ ਦਿਖਾਊਂਗਾ, ਆਫਿਸ 'ਚ ਦਿਖਾਊਂਗਾ ਮੈਂ।
ਕੋਸ਼ਿਸ਼ ਕਰਾਂਗੇ ਵੀਡੀਓ ਵਿੱਚ ਵੀ ਅਸੀਂ ਸਕਰੀਨ ਤੇ ਵੀ ਲਾ ਦਿਆਂਗੇ, ਬਾਕੀ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ। ਇਹਦੇ 'ਚ ਵਾਲ ਪੱਟ ਰਹੇ ਨੇ। ਹਾਂ, ਇੱਥੇ ਵਾਲ ਜਿਹੜੇ ਨੇ।
ਕੋਈ ਨਹੀਂ, ਮੈਂ ਵਾਲਾਂ ਦਾ ਤਾਂ ਦੱਸਣਾ ਨਹੀਂ ਯਾਰ, ਦਾੜੀ ਨੂੰ ਕਿਵੇਂ ਹੱਥ ਪਾਉਣ ਵਾਲੇ ਨੇ ਵਾਲ ਪੱਟੇ। ਦਿਖਾਉਣਾ ਦਿਖਾ ਜਾ ਕੇ। ਇਹ ਕਹਿੰਦੇ ਮੈਂ।
ਪੁੱਟਣਾ ਵਾ, ਤੂੰ ਪੁੱਟ ਲਿਆ ਮੇਰਾ ਤੇ ਤੂੰ ਪੁੱਟ ਲਿਆ ਮੇਰਾ, ਤੇਰਾ ਪੁੱਟਿਆ ਤਾਂ ਹੈ ਤੇਰਾ ਦੱਸ ਦੇ ਨਹੀਂ ਪੁੱਟਿਆ।
ਬਿਲਕੁਲ ਕਮਰੇ ਦੇ ਵਿੱਚ ਬੁਰੇ ਤਰੀਕੇ ਨਾਲ ਅ, ਆਪੱਤੀਜਨਕ ਜਿਹੜੇ ਸ਼ਬਦ ਨੇ, ਗਾਲਾਂ ਗੂਲਾਂ ਵੀ ਵਿੱਚ ਹੈਗੀਆਂ ਨੇ ਔਰ ਇਹ ਪੂਰੇ ਬੁਰੇ ਤਰੀਕੇ ਨਾਲ ਇੱਥੋਂ ਦੇਖਿਆ ਜਾ ਸਕਦਾ ਹੈ ਕਿ ਪੱਗ ਵੀ ਉਤਾਰੀ ਹੋਈ ਆ ਔਰ ਉਹਦੀ ਅ, ਦਾੜੀ ਵੀ ਖੁੱਲੀ ਹੋਈ ਆ, ਕੇਸ ਵੀ ਖੁੱਲੇ ਹੋਏ ਆ ਔਰ ਗਾਲਾਂ ਅੱਗੋਂ ਇਹ ਮੁੰਡੇ ਕੱਢਦੇ ਪਏ ਆ। ਇਹ ਸਾਰੀ ਵੀਡੀਓ ਜਿਹੜੀ ਉਹ ਅਸੀਂ ਨਾਲ ਵੀ ਤੁਹਾਨੂੰ ਦਿਖਾ ਦਿਆਂਗੇ ਔਰ ਕਿਸ ਤਰੀਕੇ ਨਾਲ ਉਸ ਤੋਂ ਬਾਅਦ ਇਹਦਾ ਇਹੀ ਪਤਾ ਲੱਗਦਾ ਇਹਦੇ ਦੋਸਤਾਂ ਥਰੂ ਵੀ ਇਸ ਦੀ ਮੌਤ ਹੋ ਗਈ ਆ ਔਰ ਇਹ ਕਿਹਾ ਜਾ ਰਿਹਾ ਵੀ ਇਹਨਾਂ ਮੁੰਡਿਆਂ ਨੇ ਹੀ ਉਸ ਦਾ ਕਤਲ ਕੀਤਾ ਹੈ, ਉਸ ਦੀ ਪੱਗ ਦੇ ਨਾਲ ਹੀ ਉਸ ਦਾ ਜਿਹੜਾ ਗਲਾ ਘੁੱਟਿਆ ਹੈ। ਇਸ ਪਰਿਵਾਰ ਦਾ ਕਹਿਣਾ ਹੈ, ਜਗਜੀਤ ਇਸ ਲੜਕੇ ਦਾ ਨਾਮ ਆ ਔਰ ਛੱਬੀ ਤੋਂ ਸਤਾਈ ਸਾਲ ਇਸ ਦੀ ਜਿਹੜੀ ਉਮਰ ਆ, ਹਜੇ ਵਿਆਹ ਵੀ ਨਹੀਂ ਹੋਇਆ ਸੀ, ਭੈਣਾਂ ਦੇ ਵਿਆਹ ਹੋਏ ਸੀਗੇ ਔਰ ਉਹਨਾਂ ਦੇ ਹਜੇ ਕਰਜ਼ੇ ਕੁਰਜ਼ੇ ਵਿਚਾਰਾ ਲਾਹੁੰਦਾ ਫਿਰਦਾ ਸੀ ਔਰ ਆ ਮਕਾਨ ਅ, ਗਰੀਬੀ ਦਾਅਵੇ ਦੇ ਵਿੱਚ ਬਣਾਇਆ ਸੀਗਾ ਔਰ ਖਬਰ ਪਰਿਵਾਰ ਨੂੰ ਇਹ ਆਉਂਦੀ ਆ ਕਿ ਉਸ ਦੀ ਮੌਤ ਹੋ ਗਈ ਆ। ਪਰਿਵਾਰ ਨੂੰ ਹਜੇ ਤੱਕ ਸਮਝ ਨਹੀਂ ਆ ਰਹੀ ਵਿਚਾਰੇ ਨੂੰ ਵੀ ਪਰਿਵਾਰ ਕਰੇ ਤੇ ਕਰੇ ਕੀ, ਕਿਉਂਕਿ ਪਰਿਵਾਰ ਸਿਰਫ ਲਗਾਤਾਰ ਮਾਂ ਭੈਣਾਂ ਰੋ ਰਹੀਆਂ ਨੇ। ਪੂਰਾ ਪਿੰਡ ਇੱਥੇ ਖੜਾ, ਪੂਰਾ ਪਿੰਡ ਲਗਾਤਾਰ ਰੋ ਰਿਹਾ ਕਿ ਇਨਸਾਫ ਚਾਹੀਦਾ। ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਹਾਂ, ਸਰਕਾਰ ਨੂੰ ਵੀ ਮੰਗ ਕਰਦੇ ਹਾਂ ਕਿ ਸਾਊਦੀ ਅਰਬ ਤੋਂ ਜਗਜੀਤ ਸਿੰਘ ਦੀ ਬਾਡੀ ਮੰਗਵਾਈ ਜਾਵੇ ਔਰ ਉਹਨਾਂ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੋਸ਼ੀਆਂ ਨੇ ਕਥਿਤ ਤੌਰ ਤੇ ਇਸ ਦਾ ਕਤਲ ਕੀਤਾ ਹੈ, ਇਸ ਨੂੰ ਮਾਰਿਆ ਹੈ, ਬੁਰੇ ਤਰੀਕੇ ਨਾਲ ਇਸ ਦੇ ਜਿਹੜੇ ਬੇਅਦਬੀ ਕੀਤੀ ਹੈ ਕੇਸਾਂ ਦੀ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ। ਤੁਹਾ- ਅਗਰ ਕੋਈ ਵੀ ਸਮਾਜ ਸੇਵੀ ਜਾਂ ਕੋਈ ਵੀ ਅ, ਵਿਅਕਤੀ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਸਕਰੀਨ ਤੇ ਅਸੀਂ ਨੰਬਰ ਵੀ ਇਸ ਪਰਿਵਾਰ ਦੇ ਦੇ ਦਿੰਨੇ ਆ। ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।